ਫੂਕਿਆ ਗਿਆ ਤੇ ਕੀ ਕਰਨੀ ਹੈ ਜੀ ਪੁੱਤਲਾ ਅੱਜ ਜੀ ਅਸੀਂ ਸ਼ਹਾਡੇ ਚੌਂਗ ਦੇ ਵਿੱਚ ਗੁਰਪਤਵੰਨ ਸਿੰਘ ਪੰਨੂ ਦਾ ਪੁੱਤਲਾ ਫੂਕਿਆ ਵਾ ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਪੰਜਾਬ ਬਾਰੇ ਗਲਤ ਬੋਲਣਾ ਹਿੰਦੁਸਤਾਨ ਬਾਰੇ ਗਲਤ ਬੋਲਣਾ ਹਿੰਦੁਸਤਾਨ ਦੀ ਸਰਕਾਰ ਬਾਰੇ ਗਲਤ ਬੋਲਣਾ ਲੋਕਾਂ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰਨਾ ਭਾਵੇਂ ਉਹ ਧਰਮਾਂ ਦੇ ਨਾਂ ਤੇ ਭਾਵੇਂ ਉਹ ਜਾਤਾਂ ਦੇ ਨਾਂ ਤੇ ਭਾਵੇਂ ਛੇਤਰ ਦੇ ਨਾਂ ਤੇ ਇਹ ਗੁਰਪਤਵੰਨ ਸਿੰਘ ਪੰਨੂ ਦਾ ਕੰਮ ਹੈ ਅੱਜ ਉਹਨੇ ਪੰਨੂ ਨੇ ਕੀ ਕਰਤੂਤ ਕੀਤੀ ਆ ਅੱਜਾਡੇ ਅੰਬਸਰ ਦੇ ਵਿੱਚ ਉਹਨੇ ਹਾਡੇ ਸ਼ਿਵਾਲਾ ਭਾਈਆਂ ਮੰਦਿਰ ਦੇ ਸਾਹਮਣੇ ਜਿਹੜਾ ਦੇਸ਼ ਵਿਰੋਧੀ ਨਾਰੇ ਲਿਖੇ ਆ ਅੱਜ ਉਹਨੇ ਸਾਡੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇਸ਼ ਵਿਰੋਧੀ ਨਾਰੇ ਲਿਖੇ ਆ ਅੱਜ ਸਾਡਾ ਖਾਲਸਾ ਕਾਲਜ ਜਿਹੜਾ ਵਾ ਜਿੱਥੇ ਸਾਡਾ ਯੂਥ ਪੜਦਾ ਵਾ ਉੱਥੇ ਦੇਸ਼ ਵਿਰੋਧੀ ਨਾਰੇ ਲਿਖੇ ਆ ਉਹਦਾ ਮਤਲਬ ਉਹਦਾ ਕਹਿੰਦਾ ਮਤਲਬ ਇਹ ਵਾ ਕਿ ਸਾਡੇ ਦੇਸ਼ ਦੇ ਲੋਕੇ ਟੁੱਟਣ ਸਾਡੇ ਯੂਥ ਜਿਹੜਾ ਵਾ ਵਾਪਸ ਲੜੇ ਉਹ ਤੇ ਪੰਜਾਬ ਦੀ ਪੰਜਾਬ ਭਗਤੀ ਦੀ ਭਾਵਨਾ ਦੇਸ਼ ਭਗਤੀ ਦੀ ਭਾਵਨਾ ਖਤਮ ਹੋਵੇ ਤੇ ਪੰਜਾਬ ਦੇਸ਼ ਨੂੰ ਹੱਟ ਹੋ ਜੇ ਇਹ ਉਹਦਾ ਸੁਪਨਾ ਵਾ ਮੰਗੇਰੀ ਲਾਲ ਦੇ ਸੀ ਇਹਨਾਂ ਸੁਪਨੇ ਵਾਲਾ ਸੁਪਨਾ ਵਾ ਕਿ ਜਿਹੜਾ ਕਿ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਦਾ ਉਹਨੇ ਮਰਨ ਤੋਂ ਬਾਅਦ ਉਹ 10 ਜਨਮ ਲੈ ਲੈਣਾ ਤੇ ਤਾਂ ਵੀ ਪੂਰਾ ਨਹੀਂ ਹੋ ਸਦਾ ਉਹਦੀ وجہ ਕੀ ਆ ਕਿ ਪੰਜਾਬ ਦੇ ਹਿੰਦੂ ਸਿੱਖ ਇੱਕ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਪੰਜਾਬ ਦੇ ਖੂਨ ਵਿੱਚ ਜਿਹੜਾ ਹੈਗਾ ਨਾ ਉਹ ਦੇਸ਼ ਭਗਤੀ ਆ ਜਿਵੇਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ ਓਵੇਂ ਹੀ ਦੇਸ਼ ਨੂੰ ਪਿਆਰ ਕਰਦੇ ਆ ਇਹ ਭਗਵੰਤ ਪੰਨੂ ਵਰਗੇ ਜਿਹੜੇ ਬੰਦੇ ਆ ਨਾ ਇਹੋ ਜਿਹੇ ਹਜ਼ਾਰਾਂ ਲਖਾਂ ਵਿੱਚ ਤੁਰੇ ਫਿਰਦੇ ਆ ਪਰ ਪੰਜਾਬ ਦਾ ਕੁਝ ਵੰਗਾਲ ਨਹੀਂ ਸਕਦੇ ਨਾ ਬੰਗਾਲ ਸਕਦੇ ਅੱਜ ਕਿਵੇਂ ਤੁਸੀਂ ਪ੍ਰਦਰਸ਼ਨ ਕੀਤਾ ਉਹਦੇ ਖਿਲਾਫ ਅੱਜ ਅਸੀਂ ਪੰਨੂ ਦਾ ਪੁਤਲਾ ਬਣਾ ਕੇ ਸਾੜਿਆ ਵਾ ਉਹਦਾ ਪੁਤਲਾ ਤੇ ਉਹਦਾ ਲੋਕੀ ਸਵੇਰੇ ਸ਼ਾਮ ਸਾੜਦੇ ਆ ਜਿਹੜੇ ਬੰਦਾ ਆ ਜਿਹੜਾ ਬੰਦਾ ਦੇਸ਼ ਭਗਤ ਆ ਜਿਹੜਾ ਦੇਸ਼ ਨੂੰ ਪਿਆਰ ਕਰਦਾ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਵਾ ਉਹ ਪੰਨੂ ਨੂੰ ਹਮੇਸ਼ਾ ਹੀ ਗਾਲਾਂ ਕੱਢਦਾ ਵਾ ਉਹ ਪੰਨੂ ਦੇ ਲੱਗੇ ਨਹੀਂ ਲੱਗਦਾ ਪੰਨੂ ਦੀ ਗੱਲ ਨਹੀਂ ਸੁਣਦਾ ਉਹ ਪੰਨੂ ਦੇ ਖਿਲਾਫ ਹੀ ਚੱਲਦਾ ਵਾ ਉਹਦੇ ਮਨ 'ਚ ਹਮੇਸ਼ਾ ਹੀ ਪੰਨੂ ਵਰ ਉਹਨੂੰ ਅਸੀਂ ਇਨਸਾਨ ਨਹੀਂ ਕਹਿ ਸਕਦੇ ਉਹਨੂੰ ਜਾਨਵਰ ਤੋਂ ਪਤਾ ਕੰਨੇ ਆ ਕਿ ਇਹੜਾ ਬੰਦਾ ਜਿਸ ਜੇਸਸ ਜੰਮਿਆ ਹੋਵੇ ਕਿ ਉਸ ਦੇ ਅਸੀਂ ਤੋੜਨ ਦੀ ਗੱਲ ਕਰੇ ਇਸ ਲਈ ਅਸੀਂ ਕਹਿੰਦੇ ਆ ਕਿ ਕੋਈ ਵੀ ਬੰਦਾ ਕੋਈ ਵੀ ਇਨਸਾਨ ਜਿਹੜਾ ਭਾਰਤ ਦੀ ਧਰਤੀ ਦੇ ਪੰਜਾਬ ਦੀ ਧਰਤੀ ਜੰਮਿਆ ਵਾ ਤੋ ਕਦੀ ਵੀ ਦੇਸ਼ ਭਗਤੀ ਤੋਂ ਅੱਡ ਨਹੀਂ ਹੋ ਸਕਦਾ ਮੈਨੂੰ ਸਮਝ ਆ ਰਿਹਾ ਇੱਕ ਬੰਦੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਖਾਲਿਸਤਾਨ ਦੇ ਜਿਹੜੇ ਲੋਕ ਲਾਏਗੇ ਨੇ ਇੱਕ ਬੰਦੇ 15 ਨਾ ਕਰਦਾ ਦੂਜੇ ਬੰਦੇ ਰੱਖਿਆ ਬੰਦੇ ਨੇ ਤੀਜੇ ਬੰਦੇ ਆਪਾਂ ਕਹਿੰਦੇ ਜਨਮਸ਼ੀ ਵੀ ਨਹੀਂ ਜਾ ਰਹੀ ਕਿੰਨਾ ਵੇਚਦੇ ਆ ਤਿਹਾਰਾ ਦੇਖੋ ਜੀ 15 ਅਗਸਤ ਨੂੰ ਤੁਹਾਡਾ ਦੇਸ਼ ਜਯਾਦ ਹੋਇਆ ਸਾਰਾ ਦੇਸ਼ ਪੰਜਾਬ ਵੀ ਮਨਾਉਂਦਾ ਵਾ ਤੇ ਸਾਰਾ ਦੇਸ਼ ਵੀ ਮਨਾਉਂਦਾ ਵਾ ਰੱਖਿਆ 15 ਦਾ ਦੇਸ਼ ਮਨਾਉਂਦਾ ਸਾਰੇ ਈ ਤਿਹਾਰ ਅਸੀਂ ਮਿਲਵਰਤ ਕੇ ਹਿੰਦੂ ਸਿੱਖ ਮੁਸਲਮਾਨ ਈ ਸਾਰੇ ਮਿਲਵਰਤ ਕੇ ਮਨਾਉਂਦੇ ਆ ਸਾਡੇ ਦੇਸ਼ ਭਗਤੀ ਭਾਵਨਾ ਖਾਨਿਸਤਾਨ ਦਾ ਇੱਕ ਨਾਮ ਆ ਉਹ ਨਾਂ ਦਾ ਰੋਲਾ ਕੀ ਆ ਪੈਸੇ ਕਮਾਣ ਦਾ ਰੋਲਾ ਵਾ ਪੰਨੂ ਵਰਗੇ ਲੋਕ ਪਾਗ ਮਾਣਾ ਜਾਂਦੇ ਆ ਜਿਹੜੇ ਸਾਡੇ ਲੋਕੀ ਐਨਆਰਆਈ ਬਾਹਰ ਬੈਠੇ ਆ ਉਹਨਾਂ ਨੂੰ 扑ੜਕਾ ਕੇ ਪੈਸਾ ਕਮਾਣਾ ਜਾਂਦੇ ਆ ਨਾ ਖਾਲਿਸਤਾਨ ਕਦੀ ਬਣਿਆ ਵਾ ਨਾ ਕਦੀ ਬਣ ਸਕਦਾ ਵਾ ਇਹ ਪੰਨੂ ਦੀ ਸੋਚ ਉਹਦੀ ਉਹਦੇ ਨਾਲ ਵੀ ਮੜਿਆ ਜਾਏਗਾ